ਮੈਂ ਤੇ ਅਰਮਾਨ ਹੁਣ ਜਾ ਰਹੇ ਹਾਂ ਮਿੱਤਰੋ ਘਰੇ, ਤੇ ਹੁਣ ਆਪਣਾ ਅੱਜ ਦਾ ਬਲੌਗ ਜ਼ਰੂਰ ਦੇਖਿਓ। ਤੇ ਪੂਰੇ ਘੈਂਟ ਨਜ਼ਾਰੇ ਆਏ ਨਾ ਅਰਮਾਨ?
ਹਾਂਜੀ।
ਤੇ ਪੂਰਾ ਘੁੰਮੇ ਫਿਰੇ ਬਾਈ ਅਸੀਂ। ਯਾਰ ਦੇਖੋ ਸਕੂਟਰੀ ਚਲਾ ਰਿਹਾ, ਕਿਆ ਬਾਤ ਹੈ। ਸੋ ਆਜੋ ਹੁਣ ਤੁਹਾਨੂੰ ਪਿੰਡ ਦਾ ਮਾਹੌਲ ਵੀ ਦਿਖਾਵਾਂ, ਸਾਡਾ ਪਿੰਡ ਕਿਹੋ ਜਿਹਾ। ਆਜੋ ਫਿਰ ਦਿਖਾਉਣੇ ਆ ਫਿਰ ਚਾਹ ਤੋਂ। ਇਧਰੋਂ ਆ ਗਿਆ ਪੁਲ, ਤੇ ਸਾਡੇ ਪਿੰਡ ਦੇ ਵਿੱਚ ਹਨਾ ਜਿਹੜੀ ਰੇਲ ਗੱਡੀ ਜਾਂਦੀ ਹੈ, ਥਰਮਲ ਦੇ ਵਿੱਚ ਜਾਂਦੀ ਹੈ ਮਤਲਬ ਕਹਿਣ ਦਾ। ਤੇ ਲਓ ਵੀ ਮਿੱਤਰੋ, ਹੁਣ ਅਸੀਂ ਮੁੜਨ ਲੱਗੇ ਆ ਵੱਡੀ ਸੜਕ ਤੋਂ। ਤੇ ਲਓ ਵੀ ਹੁਣ ਅਰਮਾਨ ਕਹਿੰਦਾ ਮੈਂ ਤਾਂ ਬਣਾ ਦੂੰ ਬਰੋਲੇ, ਪਰ ਅਸੀਂ ਹਵਾ ਚ ਆਉਣ ਵਾਲੇ ਬਿਲਕੁਲ ਸਲੋ ਰੇਸ ਤੇ ਚੱਲਦੇ ਆ, ਬਿਲਕੁਲ ਚਾਲੀ ਦੀ ਸਪੀਡ ਤੇ। ਕਿਆ ਬਾਤ ਹੈ, ਵੱਡੀ ਸੜਕ। ਤੇ ਇਧਰੋਂ ਹੁਣ ਤੁਹਾਨੂੰ ਦਿਖਾਉਣਾ ਠੰਡੀ ਠੰਡੀ ਹਵਾ ਚੱਲ ਰਹੀ ਹੈ ਮਿੱਤਰੋ, ਕਿਆ ਬਾਤ ਹੈ। ਅਰਮਾਨ, ਹਵਾ ਚੱਲ ਰਹੀ ਹੈ ਪੂਰੀ ਘੈਂਟ?
ਹਾਂਜੀ, ਪੂਰੀ ਹਵਾ ਘੈਂਟ ਚੱਲਦੀ ਅੱਜ।
ਹਾਂ, ਪੂਰੀ ਹਵਾ ਘੈਂਟ ਚੱਲ ਰਹੀ ਆ। ਤੇ ਅੱਜ ਹੁਣ ਤੁਹਾਨੂੰ ਪਿੰਡ ਦੇ ਦਰਸ਼ਨ ਕਰਾਵਾਂਗੇ, ਪਿੰਡ ਦਿਖਾਉਣੇ ਸਾਡਾ। ਪਿੰਡ ਦੀ ਗੇਟ ਦੀ ਐਂਟਰੀ ਹੋ ਗਈ ਪਿੰਡ ਦੇ ਵਿੱਚ, ਤੇ ਅੱਜ ਤੁਹਾਨੂੰ ਦਿਖਾਉਣੇ ਆਪਣਾ ਪਿੰਡ। ਤੇ ਆਓ ਜਾਂਦਾ ਕਾਲਾ, ਕਾਲੇ ਦਾ ਮੁੰਡਾ। ਤੇ ਆਓ ਦੇਖੋ, ਬਣਾਤੀ ਬਣਾਤੀ ਤੁਹਾਡੀ ਵੀ। ਤੇ ਲਓ ਵੀ ਮਿੱਤਰੋ, ਇੱਧਰ ਆ ਗਈ ਹਰਜੀਤ ਦੀ ਦੁਕਾਨ ਤੇ ਸਲੂਨ ਆ, ਬਹੁਤ ਵਧੀਆ ਕੰਮ ਕਰਦਾ ਬਾਈ, ਪੂਰੀ ਘੈਂਟ ਗੱਲਬਾਤ ਆ। ਤੇ ਅੱਜ ਇੱਧਰ ਆ ਗਿਆ ਆਪਣਾ ਸਟੇਡੀਅਮ, ਤੇ ਇੱਧਰ ਮੁੰਡੇ ਕਬੱਡੀ ਖੇਡਦੇ ਆ ਦੇਖੋ, ਤੇ ਗਰਾਊਂਡ ਤੇ ਉਹ ਤੁਹਾਨੂੰ ਬਾਅਦ ਚ ਦਿਖਾਵਾਂਗੇ। ਲੈ ਵੀ ਮਾੜਾ ਜਿਹਾ ਹੁਣ ਤੇਜ਼ ਕਰ ਲਾ ਥੋੜਾ ਸਕੂਟਰੀ ਆਪਣੀ। ਤੇ ਲਓ ਵੀ ਮਿੱਤਰੋ, ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ ਪਿੰਡ ਦਾ ਮਾਹੌਲ, ਕੀ ਗੱਲਬਾਤ ਆ। ਦੇਖੋ ਬਾਈ ਸਕੂਟਰੀ ਲਈ ਆਉਂਦਾ, ਕਿਆ ਬਾਤ ਹੈ। ਆਪਣੇ ਨੇ ਕੀ ਨਹੀਂ ਖਿੱਚੀ ਤੁਰਿਆ ਆਉਂਦਾ। ਆ ਦੇਖੋ, ਕਿਆ ਬਾਤ ਹੈ। ਤੇ ਇਧਰੋਂ ਤੁਹਾਨੂੰ ਇਧਰੋਂ ਦੇਖੋ ਬੋਕ ਹੋਰੀ ਕਰਿਆ, ਬੋਕ ਹੋਰੀ, ਕਿਆ ਬਾਤ ਹੈ। ਇਧਰੋਂ ਦੇਖੋ ਸਾਡਾ ਬਾਬਾ ਬੱਕਰੀਆਂ ਲਈ ਖੜਾ, ਕਿਆ ਬਾਤ ਹੈ। ਹੋਰ ਬਾਬਾ ਚੜ੍ਹਦੀ ਕਲਾ। ਤੇ ਆਹ ਦੇਖੋ ਇਧਰੋਂ ਮਿੱਤਰੋ ਸਕੂਲ ਆ ਗਿਆ ਆਪਣਾ, ਤੇ ਸਕੂਲ ਤੇ ਜੁੜੇ ਰਹੋ, ਇਹ ਸਕੂਲ ਦੇ ਵਿੱਚ ਪੜ੍ਹੇ ਆ ਆਪਾਂ। ਤੇ ਆ ਦੇਖੋ ਪੂਰਾ ਘੈਂਟ ਮਾਹੌਲ, ਫੁੱਲ ਫੁੱਲ ਛਾਪੇ ਹੋਏ ਆ। ਤੇ ਇੱਧਰ ਆ ਗਈ ਆਪਣੀ ਥਾਈ, ਕਿਆ ਬਾਤ ਹੈ, ਕੁਰਸੀ ਆ ਗਈ ਬੈਠਣ ਲਈ। ਤੇ ਇਧਰੋਂ ਆ ਗਈ ਡਾਕਟਰ ਦੀ ਦੁਕਾਨ। ਤੇ ਲੈ ਵੀ ਖਿੱਚਦੇ ਕੰਮ ਕਰਾਂ ਮਾੜਾ ਜਿਹਾ। ਤੇ ਇਧਰੋਂ ਬੱਦਲ ਬਾਈ, ਪੂਰੀ ਘੈਂਟ ਮਾਹੌਲ ਬਣਿਆ ਪਿਆ। ਤੇ ਅਰਮਾਨ ਹੋਰ ਘੈਂਟ ਗੱਲਬਾਤ ਆ ਪਿੰਡ 'ਚ ਯਾਰ ਨਾ, ਅੱਜ ਮੈਂ ਬਹੁਤ ਟਾਈਮ ਬਾਅਦ ਆਇਆ ਪਿੰਡ।
ਹਾਂ।
ਤੇ ਆਹ ਦੇਖੋ ਪੋਲੀ ਦਾ ਮੁੰਡਾ ਤੇ ਘਰ ਮੰਨੀ ਨੂੰ ਤੇ ਅਰਮਾਨ ਦੇ ਘਰ ਮੰਨੀ ਨੂੰ ਮੁੜ ਕੇ। ਤੇ ਆ ਜਾ ਕਰਾਂ, ਆ ਦੇਖੋ ਸੀਸਾ ਲੱਗਿਆ ਹੋਇਆ ਮੋੜ ਤੇ ਦੇਖਣ ਲਈ ਆਪਣੇ। ਤੇ ਆ ਜਾਓ ਕਰਾਂ, ਅਰਮਾਨ ਦਾ ਘਰ ਆ ਗਿਆ, ਆਓ ਮੀਟਰ ਵਾਲਾ। ਅਰਮਾਨ ਘਰੀ ਛੱਡਿਆ ਫਿਰ ਮੈਨੂੰ ਹੁਣ।
ਚੱਲ ਵੜਦੇ ਆ।
ਹਾਂ, ਘਰੀ ਛੱਡਿਆ ਉਧਰ, ਐਵੇਂ ਕੋਈ ਸਿੱਧੀ ਟੱਪ ਜਾ। ਆਹ ਅਰਮਾਨ ਦਾ ਘਰ ਆ ਗਿਆ ਮਿੱਤਰੋ। ਤੇ ਜੁੜੇ ਰਹੋ, ਖਿੱਚਦੇ ਮਾੜੀ ਸਕੂਟਰੀ ਥੋੜੀ ਤੇਜ਼ ਕਰ ਲਾ। ਤੇ ਆ ਜਾਓ ਕਰਾਂ, ਆਪਾਂ ਤੁਹਾਨੂੰ ਦਿਖਾਉਣਾ ਪੂਰਾ ਘੈਂਟ ਮਾਹੌਲ। ਤੇ ਆ ਦੇਖੋ ਇੱਧਰ ਝੋਨਾ ਵਗੈਰਾ, ਪੂਰਾ ਕਿੰਨਾ ਘੈਂਟ ਲੱਗਦਾ ਮਾਹੌਲ। ਤੇ ਬੱਦਲ ਬਾਈ ਪੂਰੀ ਫੁੱਲ ਹੋਈ ਪਈ ਆ। ਤੇ ਆ ਜਾਓ ਕਰਾਂ, ਇਧਰੋਂ ਆ ਗਿਆ ਟਰਾਂਸਫਾਰਮ ਆਪਣੇ ਘਰ ਦੇ ਕੋਲੇ ਤੇ ਆ ਗਿਆ ਡੱਗ ਪਾਣੀ ਵਾਲਾ, ਆ ਆ ਗਏ ਮੀਟਰ ਤੇ ਕਣੀਆਂ ਵੀ ਆਉਣ ਲੱਗ ਗਏ। ਰਮਣ ਮੈਨੂੰ ਲੱਗਦਾ ਬਸ ਮੈਂ ਤਾਂ ਸਕੂਟਰੀ ਚਲਾਉਣੀ ਹੀ ਚਲਾਉਣੀ ਆ। ਮੈਂ ਆਖਿਆ ਬਾਈ ਚਲਾ ਲਾ ਫਿਰ, ਹੋਰ ਕੋਈ ਹੱਲ ਨਹੀਂ ਹੈਗਾ ਗੱਭਰੂ ਕੋਲੇ। ਲਓ ਵੀ ਮਿੱਤਰੋ, ਹੁਣ ਆਪਾਂ ਚੜ੍ਹਨ ਲੱਗੇ ਆ ਵੱਡੀ ਸੜਕ ਤੇ। ਜੁੜ ਜੋ ਫਿਰ, ਨਾਲ ਦੀ ਨਾਲ ਤੁਹਾਨੂੰ ਘੈਂਟ ਘੈਂਟ ਚੀਜ਼ਾਂ ਦਿਖਾਉਂਦੇ ਜਾਵਾਂਗੇ। ਅੱਜ ਦਾ ਬਲੌਗ ਸਾਡਾ ਮੇਰਾ ਤੇ ਰਮਾਨ ਦਾ, ਤੇ ਗੱਭਰੂ ਤੇ ਜ਼ੋਰਦਾਰ ਚਲਾ ਰਿਹਾ ਤੇ ਦਿਖਾਉਣਾ ਕਿੰਨੀ ਚਾਰ ਦੀ ਸਕੂਟਰੀ ਹੈ ਮਿੱਤਰੋ, ਕਿਆ ਬਾਤ ਹੈ।